ਜੇਕਰ ਕਿਸੇ ਦਾ ਵਿਆਹ ਨਹੀਂ ਹੁੰਦਾ ਤਾਂ ਇਸ ਜਗ੍ਹਾ ਤੇ ਸਿਹਰਾ ਚੜ੍ਹਾ ਜੋ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਮਾਤਾ ਜੀਤਾ ਜੀ ਨਾਲ ਵਿਆਹ ਹੋਇਆ ਸੀ ਤਾਂ ਦੋਸਤੋ, ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਹਰਾ ਬੰਨ੍ਹਿਆ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਇਹ ਹੈ ਗੁਰਦੁਆਰਾ ਸੇਹਰਾ ਸਾਹਿਬ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤਿਆਰ ਹੋਏ ਸੀ ਆਪਣੇ ਵਿਆਹ ਵਾਸਤੇ। ਅਨੰਦਪੁਰ ਸਾਹਿਬ ਤੋਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਆਉਂਦੇ ਆ ਤਾਂ ਇਸ ਜਗ੍ਹਾ ਤੇ ਰੁਕਦੇ ਆ, ਕਿਉਂਕਿ ਉਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਪ੍ਰੋਪਰ ਜਿਹੜੇ ਤਿਆਰ ਨਹੀਂ ਹੋਏ ਸੀ, ਕਿਉਂਕਿ ਗੁਰੂ ਜੀ ਦਾ ਮੰਨਣਾ ਸੀ ਵੀ ਉੱਥੇ ਜਿਹੜਾ ਗੁਰੂ ਤੇਗ ਬਹਾਦਰ ਜੀ ਦਾ ਸ਼ੀਸ਼ ਆਇਆ ਸੀ, ਤਾਂ ਕਰਕੇ ਉੱਥੋਂ ਐਦਾਂ ਹੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਨੇ ਚਾਲੇ ਪਾਏ ਸੀ। ਜਦੋਂ ਮਾਤਾ ਜੀਤਾ ਜੀ ਨੂੰ ਗੁਰੂ ਗੋਬਿੰਦ ਸਿੰਘ ਜੀ ਵਿਆਹਣ ਆਉਂਦੇ ਆ ਤਾਂ ਦੋਸਤੋ, ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਤਿਆਰ ਹੁੰਦੇ ਆ, ਉਹਨਾਂ ਦੇ ਸਿਹਰਾ ਲੱਗਦਾ। ਇਸ ਜਗ੍ਹਾ ਦਾ ਨਾਮ ਹੈ ਸੇਹਰਾ ਸਾਹਿਬ। ਬਿਲਕੁਲ ਹਿਮਾਚਲ ਦੇ ਵਿੱਚ ਜਿਹੜਾ ਇਹ ਕਹਿ ਦਈਏ ਆਪਾਂ ਗੁਰੂ ਘਰ ਪੈਂਦਾ ਤੇ ਇੱਕ ਬਹੁਤ ਸੋਹਣੀ ਲੋਕੇਸ਼ਨ ਤੇ ਜਿਹੜਾ ਗੁਰੂ ਘਰ ਬਣਿਆ ਹੋਇਆ। ਤਾਂ ਅੱਗੇ ਗੱਲ ਕਰਦੇ ਆਪਾਂ ਬਾਬਿਆਂ ਨਾਲ ਵੀ ਤੇ ਇੱਥੋਂ ਕੀ ਨਿਸ਼ਾਨੀਆਂ ਮਿਲਦੀਆਂ ਨੇ ਗੁਰੂ ਜੀ ਦੀਆਂ, ਉਹਨਾਂ ਬਾਰੇ ਵੀ ਜਿਹੜੀ ਚਰਚਾ ਕਰਾਂਗੇ। ਵੀਡੀਓ ਐਂਡ ਤੱਕ ਜਰੂਰ ਦੇਖਿਓ ਤੇ ਸ਼ੇਅਰ ਜਰੂਰ ਕਰ ਦਿਓ ਦੋਸਤੋ। ਇੱਥੋਂ ਥੋੜ੍ਹੀ ਦੂਰ ਇੱਕ ਗੁਰੂ ਘਰ ਹੈ, ਗੁਰੂ ਕਾ ਲਾਹੌਰ। ਉਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਜਿਹੜੀਆਂ ਲਾਵਾਂ ਹੋਈਆਂ ਸੀ ਮਾਤਾ ਜੀਤਾ ਜੀ ਨਾਲ। ਮਾਤਾ ਜੀਤਾ ਜੀ ਦੇ ਜਿਹੜੇ ਪਿਤਾ ਸੀ ਹਰਜਸ ਜੀ, ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਅਰਦਾਸ ਕੀਤੀ ਸੀ ਵੀ ਤੁਸੀਂ ਲਾਹੌਰ ਜਿਹੜੀ ਬਰਾਤ ਲੈ ਕੇ ਆਓ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਜਿਹੜਾ ਅਸੀਂ ਨਹੀਂ ਉੱਥੇ ਆ ਸਕਦੇ, ਕਿਉਂਕਿ ਸਾਡੇ ਗੁਰੂ ਅਰਜਨ ਦੇਵ ਜੀ ਨੇ ਜਿਹੜੇ ਉੱਥੇ ਉਹਨਾਂ ਨੂੰ ਜਿਹੜਾ ਸ਼ਹੀਦ ਕੀਤਾ ਗਿਆ ਸੀ, ਇਸ ਕਰਕੇ ਅਸੀਂ ਉੱਥੇ ਨਹੀਂ ਆ ਸਕਦੇ। ਤਾਂ ਦੋਸਤੋ, ਇਸ ਜਗ੍ਹਾ ਦੀ ਜਿਹੜਾ ਗੁਰੂ ਕਾ ਲਾਹੌਰ ਵਸਾਇਆ ਸੀਗਾ, ਗੁਰੂ ਗੋਬਿੰਦ ਸਿੰਘ ਜੀ ਨੇ ਪਹਾੜੀ ਰਾਜਿਆਂ ਤੋਂ ਜਿਹੜੀ ਉਹ ਜਗ੍ਹਾ ਖਰੀਦੀ ਸੀ। ਅਗਲੀ ਵੀਡੀਓ ਵਿੱਚ ਤੁਹਾਨੂੰ ਉਹ ਵੀ ਦਿਖਾਵਾਂਗੇ। ਆਹ ਦੇਖੋ, ਬਿਲਕੁਲ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਜਿਹੜਾ ਇਹ ਗੁਰੂ ਘਰ ਬਣਿਆ ਹੋਇਆ, ਗੁਰਦੁਆਰਾ ਸੇਹਰਾ ਸਾਹਿਬ। ਕਾਫੀ ਇਤਿਹਾਸਕ ਗੁਰਦੁਆਰਾ ਦੋਸਤੋ, ਪਰ ਬਹੁਤ ਘੱਟ ਲੋਕ ਇਸ ਗੁਰੂ ਘਰ ਬਾਰੇ ਜਿਹੜਾ ਜਾਣਦੇ ਆਗੇ। ਇੱਕ ਵਾਰ ਫੇਰ ਦੱਸਦਾ ਵੀ ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਜਿਹੜਾ ਸਿਹਰਾ ਲੱਗਿਆ ਸੀ, ਹੈਨਾ। ਜਿੰਨੀ ਕੁ ਜਾਣਕਾਰੀ ਆਪਾਂ ਨੂੰ ਮਿਲੀ ਹੈ ਤੇ ਇਸ ਗੁਰੂ ਘਰ ਦਾ ਨਾਮ ਹੈ ਜਿਹੜਾ ਗੁਰਦੁਆਰਾ ਸੇਹਰਾ ਸਾਹਿਬ ਹੈ ਨਾ, ਇਹਦਾ ਨਾਮ ਹੈ। ਹਿਮਾਚਲ ਤੋਂ ਨੈਣਾ ਦੇਵੀ ਤੋਂ ਕਹਿ ਦਈਏ ਆਪਾਂ ਥੋੜ੍ਹੀ ਦੂਰ ਹੈ, ਆਨੰਦਪੁਰ ਤੋਂ ਕਹਿ ਦਈਏ ਵੀ 10-12 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਇਹ ਗੁਰੂ ਘਰ ਪੈ ਜਾਂਦਾ, ਪਰ ਪੈਂਦਾ ਜਿਹੜਾ ਹਿਮਾਚਲ ਵਿੱਚ ਆ। ਆਪਣੇ ਬਹੁਤ ਘੱਟ ਲੋਕ ਜਿਹੜੇ ਇਸ ਥਾਂ ਤੇ ਆਉਂਦੇ ਆਗੇ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਮਾਤਾ ਜੀਤਾ ਜੀ ਨਾਲ ਵਿਆਹ ਹੋਇਆ ਸੀ ਤਾਂ ਦੋਸਤੋ, ਇਸ ਜਗ੍ਹਾ ਤੇ ਗੁਰੂ ਗੋਬਿੰਦ ਸਿੰਘ ਜੀ ਦੇ ਸਿਹਰਾ ਬੰਨ੍ਹਿਆ ਗਿਆ ਸੀਗਾ ਤੇ ਥੋੜ੍ਹੀ ਦੂਰ ਉਹ ਗੁਰੂ ਘਰ ਹੈ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਵਾਂ ਹੋਈਆਂ ਸੀ ਨਾ। ਤਾਂ ਸੇਹਰਾ ਸਾਹਿਬ ਗੁਰੂ ਘਰ ਦਾ ਜਿਹੜਾ ਨਾਮ ਹੈ ਸੇਹਰਾ ਸਾਹਿਬ, ਤੇ ਆਹ ਗੁਰੂ ਘਰ ਹੈ ਜੀ, ਇੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਸਿਹਰਾ ਬੰਨ੍ਹਿਆ ਗਿਆ ਸੀ, ਮਤਲਬ ਤਿਆਰ ਹੋਏ ਸੀ ਗੁਰੂ ਗੋਬਿੰਦ ਸਿੰਘ ਜੀ ਇਸ ਥਾਂ ਤੋਂ। ਅੱਛਾ ਬਾਈ ਜੀ, ਕੀ ਇਤਿਹਾਸ ਹੈ ਗੁਰੂ ਘਰ ਦਾ, ਦੱਸੋਗੇ ਮਾੜਾ ਜਿਹਾ?
ਵਾਹਿਗੁਰੂ ਸਤਿ ਸ਼੍ਰੀ ਅਕਾਲ। ਇਸ ਦਾ ਇਤਿਹਾਸ ਹੈ, ਕਲਗੀਧਰ ਪਾਤਸ਼ਾਹ ਆਪਣੀ ਸ਼ਾਦੀ ਲਈ ਸਨ 1734 ਨੂੰ, ਹਾਂਜੀ, ਇੱਥੇ ਸੇਹਰਾ ਸਾਹਿਬ ਗੁਰਦੁਆਰਾ ਸਿਹਰਾ ਲੱਗਿਆ ਸੀ।
ਅੱਛਾ, ਇਸ ਥਾਂ ਤੇ ਸਿਹਰਾ ਬੰਨ੍ਹਿਆ ਸੀਗਾ?
ਸਿਹਰਾ ਬੰਨ੍ਹਿਆ ਸੀ।
ਠੀਕ ਹੈ ਜੀ।
ਅਨੰਦਪੁਰ ਤੇ ਆ ਕੇ ਸਿਹਰਾ ਇੱਥੇ ਬੰਨ੍ਹਿਆ ਸੀ।
ਅੱਛਾ ਜੀ।
ਫਿਰ ਨਾਲ ਗੁਰੂ ਦਾ ਲਾਹੌਰ ਹੈ, ਉੱਥੇ ਬਾਬਾ ਜੀ ਦੀ ਸ਼ਾਦੀ ਹੋਈ।
ਅੱਛਾ, ਉੱਥੇ ਵਿਆਹ ਹੋਇਆ ਸੀ ਮਾਤਾ ਜੀਤਾ ਜੀ ਨਾਲ?
ਹਾਂਜੀ।
1734 ਈਸਵੀ ਦੇ ਵਿੱਚ?
1734, ਹਾਂਜੀ।
ਅੱਛਾ ਜੀ, ਸੰਗਤ ਆਉਂਦੀ ਹੈ ਵਧੀਆ, ਇੱਥੇ ਮੇਲਾ ਭਰਦਾ ਕੋਈ?
ਹਾਂਜੀ, ਹਾਂਜੀ, ਹਾਂਜੀ।
ਕਿਸ ਟਾਈਮ ਜੀ?
ਬਸੰਤ ਪੰਚਮੀ, ਹੋਲਾ ਮਹੱਲਾ।
ਬਸੰਤ ਪੰਚਮੀ, ਹੋਲਾ ਮਹੱਲਾ।
ਹਾਂ, ਹੋਲਾ ਮਹੱਲਾ।
ਅੱਛਾ, ਸ਼ੁਕਰੀਆ ਬਾਈ ਜੀ।
ਓਕੇ।
1.5 ਕਿਲੋਮੀਟਰ ਦੀ ਦੂਰੀ ਤੇ ਜਿਹੜਾ ਗੁਰੂ ਕਾ ਲਾਹੌਰ ਹੈ, ਉੱਥੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦੀਆਂ ਲਾਵਾਂ ਫੇਰੇ ਹੋਏ ਸੀਗੇ ਤੇ ਨਾਲ ਹੀ ਇੱਕ ਜਿਹੜਾ ਗੁਰੂ ਘਰ ਬਣਿਆ ਹੋਇਆ ਪੌੜ ਸਾਹਿਬ, ਉੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਲੀਲੇ ਘੋੜੇ ਨੇ ਜਿਹੜੇ ਪੌੜ ਮਾਰ ਕੇ ਪਾਣੀ ਕੱਢਿਆ ਸੀ। ਉਸ ਵੇਲੇ ਜਿਹੜੀ ਪਾਣੀ ਦੀ ਕਾਫੀ ਘਾਟ ਸੀ। ਤਾਂ ਦੋਸਤੋ, ਕਾਫੀ ਇਤਿਹਾਸਕ ਗੁਰਦੁਆਰੇ ਜਿਹੜੇ ਤੁਹਾਨੂੰ ਅਗਲੀਆਂ ਵੀਡੀਓ ਵਿੱਚ ਦੇਖਣ ਨੂੰ ਮਿਲਣਗੇ। ਤੇ ਬਾਕੀ ਬਾਬਾ ਜੀ ਨਾਲ ਆਪਾਂ ਇੱਕ ਵਾਰ ਫੇਰ ਤੁਹਾਡੀ ਗੱਲ ਕਰਾ ਦਈਏ ਹਨਾ, ਵੀ ਇੱਥੋਂ ਦਾ ਦੁਬਾਰੇ ਇਤਿਹਾਸ ਆਪਾਂ ਬਾਬਾ ਜੀ ਦੇ ਮੂੰਹੋਂ ਸੁਣ ਲਈਏ। ਸਤਿ ਸ੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ।
ਬਾਬਾ ਜੀ, ਕੀ ਇਤਿਹਾਸ ਹੈ ਇਸ ਗੁਰੂ ਘਰ ਦਾ, ਦੱਸੋਗੇ ਮਾੜਾ ਜਿਹਾ?
ਇੱਥੇ ਆਪਣੇ ਗੁਰੂ ਘਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਦਾ ਇੱਥੇ ਸਿਹਰਾ ਲਾਇਆ ਸੀਗਾ।
Guru gobind singh ji ਦਾ?
ਹਾਂਜੀ, ਸਿਹਰਾ ਲਾ ਕੇ ਗੁਰੂ ਦੇ ਲਾਹੌਰ ਵਿਆਹੁਣ ਗਏ ਸੀਗੇ।
ਅੱਛਾ ਜੀ। ਤੇ ਬਾਬਾ ਜੀ, ਕਿੰਨਾ ਕੁ ਮਤਲਬ ਕਦੋਂ ਦੀ ਗੱਲ ਹੈ ਜੀ ਇਹ, ਕਿਹੜੇ ਸੰਨ ਦੀ ਗੱਲ ਹੈ? 1734।
ਤੁਸੀਂ ਕਰੋ ਗੱਲ ਮਾੜੀ, ਤੁਸੀਂ ਕਰ ਦਿਓ।
ਬਿਲਕੁਲ, ਜਿਹੜਾ ਆਪਾਂ ਕਹਿ ਦਈਏ ਨਾ ਹਿਮਾਚਲ ਦੀਆਂ ਪਹਾੜੀਆਂ ਦੇ ਵਿੱਚ ਇਹ ਗੁਰੂ ਘਰ ਹੈ ਜਿਹੜਾ ਬਣਿਆ ਹੋਇਆ। ਤੇ ਆ ਦੇਖੋ, ਮੈਂ ਤੁਹਾਨੂੰ ਇਤਿਹਾਸ ਦਿਖਾਦਾ ਇੱਕ ਵਾਰੀ ਫੇਰ। ਗੁਰਦੁਆਰਾ ਸੇਹਰਾ ਸਾਹਿਬ ਹੈ ਨਾ, ਗੁਰਦੁਆਰਾ ਸੇਹਰਾ ਸਾਹਿਬ ਦਾ ਇਤਿਹਾਸ। ਇਸ ਸਥਾਨ ਤੇ ਜਦੋਂ ਕਲਗੀਧਰ ਪਾਤਸ਼ਾਹ ਆਪਣੀ ਸ਼ਾਦੀ ਲਈ ਸੰਨ 1677 ਈਸਵੀ ਸਮੇਂ ਪਹੁੰਚੇ, 23 ਹਾੜ ਸੰਮਤ 1734 ਨੂੰ ਸਤਿਗੁਰੂ ਜੀ ਦਾ ਬਰਾਤ ਦਾ ਜਿਹੜਾ ਉਤਾਰਾ ਇਸ ਜਗ੍ਹਾ ਤੇ ਕੀਤਾ ਗਿਆ। ਇੱਥੇ ਬਰਾਤ ਜਿਹੜੀ ਰੁਕੀ ਸੀ ਤੇ ਇਸ ਜਗ੍ਹਾ ਤੇ ਸਿਹਰਾ ਲਾਇਆ ਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ। ਤਾਂ ਦੋਸਤੋ, ਬਹੁਤ ਸਾਰੇ ਲੋਕ ਕਹਿੰਦੇ ਆ ਵੀ ਇੱਥੇ ਜੇ ਕਿਸੇ ਦਾ ਵਿਆਹ ਨਹੀਂ ਹੁੰਦਾ ਤਾਂ ਇੱਥੇ ਸੁੱਖ ਸੁੱਖ ਕੇ ਉਹ ਜਿਹੜੀ ਸੁੱਖ ਪੂਰੀ ਹੋ ਜਾਂਦੀ ਆ। ਵੀਡੀਓ ਸ਼ੇਅਰ ਜ਼ਰੂਰ ਕਰ ਦਿਓ।